ਝੋਟਿਆਂ ਦਾ ਰਿਜ਼ਲਟ ਹੈ ਜਿਹੜਾ ਉਹ ਅਨਾਉਂਸ ਹੋਣ ਲੱਗ ਰਿਹਾ ਹੈਗਾ। ਆਪਾਂ ਥੋੜਾ ਜਿਹਾ ਵੀਡੀਓ ਬਣਾਉਣ ਤੋਂ ਲੇਟ ਹੋ ਗਏ।
ਸੱਤਵੇਂ ਨੰਬਰ ਤੇ ਟੈਗ ਨੰਬਰ 22 ਮਲਕੀਤ ਸਿੰਘ ਹੈ ਜੀ। 22 ਨੰਬਰ ਟੈਗ ਹੈ ਮਲਕੀਤ ਸਿੰਘ, ਸੱਤਵਾਂ ਨੰਬਰ ਇਹਨਾਂ ਦਾ ਜੀ। ਮੁਬਾਰਕਾਂ ਇਹਨਾਂ ਨੂੰ, ਬਾਂਦਰ ਪਿੰਡ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਲਓ ਜੀ,
ਲਓ ਜੀ, 6 ਨੰਬਰ ਦੇਣ ਜਾ ਰਹੇ ਆਪਾਂ। ਹੱਥ ਖੜਾ ਕਰਿਓ ਆਪਦਾ ਜੀ ਮੈਂ ਤੇ ਤਾੜੀਆਂ ਛੱਡੋ ਜੀ। ਛੇਵਾਂ number Manpreet Singh, tag number 5। 6 number ਤੇ 5 ਨੰਬਰ ਝੋਟਾ ਮਨਪ੍ਰੀਤ ਸਿੰਘ ਦਾ ਜੀ।
छठे नंबर पर जो झोटा है दोस्तों मैं
ਤਾੜੀਆਂ ਮਾਰਦੇ ਦਰਸ਼ਕ ਵੀਰੋ, ਕਮੇਟੀ ਮੈਂਬਰੋ ਤੁਸੀਂ ਮਾਰ ਲਓ ਤਾਂ ਮਾਰਦੇ ਨਹੀਂ। ਗਰਿੱਲ ਤੇ ਡਿੱਗੇ ਖੜੇ ਹੋ ਨੌਜਵਾਨੋ, ਮਾਰ ਦਿਓ ਤਾੜੀ ਯਾਰ, ਹੱਦ ਹੋ ਗਈ ਤੁਹਾਡੀ।
बेटा पीछे हो जा थोड़ा।
ਐ ਲਵੇ ਖੜ ਜਾ, ਨਾ ਕਰ।
तो पांचवें नंबर पर, छठे नंबर पर दोस्तों जो झोटा है, उसके बाद पांचवें नंबर पर मैं आपको दिखाना चाहूँगा
ਛੇਵੇਂ ਨੰਬਰ ਤੇ 5 ਨੰਬਰ ਟੈਗ ਨੂੰ ਛੇਵਾਂ ਨੰਬਰ ਦੇਤਾ ਜੀ।
चीमा गांव का जो झोटा है पांचवें नंबर पर, भी पांचवें नंबर पर आया।
ਆ ਬਈ ਸਰਕਲ ਖੁੱਲਾ ਕਰੋ ਜੀ, ਝੋਟੇ ਵਾਲੇ ਸਰਕਲ ਖੁੱਲਾ ਕਰ ਲਓ।
ਬਲਵਾਨ ਚੀਮਾ, ਬਲਵਾਨ ਚੀਮਾ ਨਾਮ ਹੈ ਇਹਦਾ ਝੋਟੇ ਦਾ।
नहीं, इन्हें पिंड चीमा इन्हों का।
ਝੋਟੇ ਦਾ ਨਾਮ ਵੀ ਬਲਵਾਨ ਚੀਮਾ।
अच्छा, झोटे का भी नाम बलवान है। अच्छा,
ਪੰਜਵਾਂ ਨੰਬਰ ਤੁਹਾਡੇ ਕੋਲ ਹੈ, 5 ਨੰਬਰ ਹੈਗਾ ਜੀ। 8 ਨੰਬਰ ਟੈਗ ਦਰਸ਼ਨ ਸਿੰਘ, ਦਰਸ਼ਨ ਸਿੰਘ ਦਾ ਜੀ ਪੰਜਵੇਂ ਨੰਬਰ ਤੇ ਝੋਟਾ ਹੈ।
दर्शन सिंह।
8 ਨੰਬਰ ਟੈਗ ਵਾਲੇ ਉਹਨਾਂ ਨੂੰ ਫੁੱਲ ਦੇ ਦਿਓ। ਲਓ ਜੀ, ਬਾਕੀ ਪਰੇ ਹੋਵੋ ਹੁਣ ਖੁੱਲੇ ਖੁੱਲੇ ਦੇ ਵੀਰ ਬਣ ਕੇ ਆ ਜਾਓ। ਯੂਟਿਊਬਰ ਭਰਾ ਵੀ ਥੋੜਾ ਜਿਹਾ ਪਿੱਛੇ ਨੂੰ। ਚੌਥੇ ਨੰਬਰ ਨੂੰ ਸਨਮਾਨਿਤ ਕਰਨਾ ਹੈ ਰਿਟਾਇਰਡ ਵੈਟਰਨਰੀ ਇੰਸਪੈਕਟਰ ਗੁਲਜ਼ਾਰ ਸਿੰਘ ਜੀ ਨੇ, ਜਿਨ੍ਹਾਂ ਦੇ ਬੇਟੇ ਤੋਂ ਸਰਪੰਚ ਗੁਰਜੋਤ ਸਿੰਘ ਟੋਨੀ। ਸਪੈਸ਼ਲ ਇਨਾਮ ਹੈ ਜੀ, 2100 ਰੁਪਇਆ ਡਾਕਟਰ ਸਾਹਿਬ ਦੇਣਗੇ। ਚੌਥਾ ਨੰਬਰ ਹੈ ਜੀ ਬਲਜਿੰਦਰ ਸਿੰਘ ਬਰਾਜ, ਟੈਗ ਨੰਬਰ 13।
ਆ ਜਾਓ
ਚੌਥਾ ਨੰਬਰ ਬਾਈ ਬਲਜਿੰਦਰ ਬਰਾਜ ਵਾਲੇ, ਚੌਥਾ ਨੰਬਰ ਹੈ ਜੀ ਉਹਦੇ ਤੇ ਉਹਨਾਂ ਨੂੰ 2100 ਰੁਪਇਆ ਕੈਸ਼ ਇਨਾਮ, 2100 ਰੁਪਇਆ ਕੈਸ਼ ਇਨਾਮ ਡਾਕਟਰ ਗੁਲਜ਼ਾਰ ਸਿੰਘ ਜੀ ਵੱਲੋਂ, ਕੋਟੜਾ ਅੰਬਲ ਵਾਲਿਆਂ ਵੱਲੋਂ ਦਿੱਤਾ ਗਿਆ। ਬਹੁਤ ਬਹੁਤ ਧੰਨਵਾਦ ਗੁਲਜ਼ਾਰ ਸਿੰਘ ਜੀ ਦਾ। ਬਾਈ ਬਲਜਿੰਦਰ ਹੋਣਾ ਨੂੰ ਬਹੁਤ ਬਹੁਤ ਮੁਬਾਰਕਾਂ। ਆ ਯੂਟਿਊਬ ਵਾਲੇ ਵੀਰ ਤੋਂ ਸਪੀਕਰ ਮਾਈਕ ਡਿੱਗ ਪਿਆ ਬਾਈ, ਆ ਜਾਓ ਪਿੱਛੇ ਨੂੰ। ਆ ਤਾਂ ਵੱਡੀਆਂ ਪੋਜੀਸ਼ਨ ਹੈ ਮੇਰੇ ਕੋਲ ਵੀ, ਆ ਜਾਓ ਯਾਰ। ਲਓ ਜੀ, ਆਪਾਂ ਪੇਜ ਕਰ ਲਿਆ ਮੁੱਦਾ, ਹੁਣ ਨਹੀਂ ਬੋਲਦੇ। ਜਿੱਥੇ ਮੈਂ ਖੜਾ ਇੱਥੇ ਆ ਜਾਓ, ਤਾਂ ਬੋਲੋਗੇ ਨਹੀਂ, ਆਪਾਂ ਬੋਲਦੇ ਨਹੀਂ। ਬਾਈ ਗੁਰਪਿਆਰ ਫੌਜੀ ਜੀ ਆ ਜਾਓ ਬਾਈ ਬਣ ਕੇ ਆ ਜਾਓ ਸਾਰੇ, ਆ ਜਾਓ ਭਰਾ ਬਣ ਕੇ ਉਰੇ। ਪਿਆਰਾ ਪੰਜਾਬ Kisan mindset. ਬਾਈ ਉਹ ਇਹਨਾਂ ਨੂੰ ਦੀਦਾ ਨਹੀਂ, ਇਹਨਾਂ ਦਾ ਕੀ ਕਸੂਰ ਆ ਯਾਰ? ਜਾਂ ਤਾਂ ਇਹਨਾਂ ਨੂੰ ਕਹਿੰਦੇ ਨੇ ਬਾਈ ਘਰੇ ਵਗ ਜਾਓ, ਅਸੀਂ ਦੇਖਾਂਗੇ ਮੇਲਾ, ਤੁਸੀਂ ਰਹਿਣ ਦਿਓ। ਕਿਉਂ ਬਾਈ, ਖੁਸ਼ ਹੋ? ਜਾਂ ਤਾਂ ਇਹਨਾਂ ਨੂੰ ਕਹਿ ਦਿੰਦੇ ਵੀ ਘਰੇ ਵਗ ਜਾਓ, ਤੁਸੀਂ ਦੇਖੋ ਮੇਲਾ, ਇਹਨਾਂ ਦਾ ਕੀ ਕਸੂਰ ਹੈ ਬਾਈ? ਉੱਥੇ ਨਹੀਂ ਉੱਥੇ ਮਾਣੇ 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 ਨੂੰ ਤਾਂ ਮਾਈਕ 'ਚ ਬੋਲਿਆ ਵੀ ਨਹੀਂ ਸੁਣਦਾ। ਓ ਮਾਣੇ ਬਾਈ, ਮਾਈਕ 'ਚ ਬੋਲਿਆ ਤਾਂ ਸੁਣ ਲਿਆ ਕਰ, ਪੰਜਵੀਂ ਵਾਰ ਬੋਲਿਆ ਯਾਰ। ਬਾਈ ਆ ਬੰਦੇ ਪਰੇ ਹੋ
ਕਹਿੰਦੇ ਅਸੀਂ ਤਾਂ ਚੱਲੇ ਆ। ਆ ਜਾਓ ਨਾ ਜਰਾ
ਆਪ ਹੀ ਆ ਜਾਓ। ਐਂ ਕਿਉਂ ਕਰਦੇ ਹੋ? ਜਾਂ ਫਿਰ ਐਂ ਕਰੋ ਯੂਟਿਊਬ ਵਾਲੇ ਵੀਰ, ਐਂ ਜੇ ਬਹਿ ਮੈਂ ਲੱਤਾਂ ਦੀ ਥਕਾਵਟ ਜੀ ਉਤਰ ਜੂਗੀ, ਮੇਰੇ ਖਿਆਲ ਠੀਕ ਨਹੀਂ ਰਹੂਗਾ।
ਆ ਯੂਟਿਊਬਰਾਂ ਤੇ ਬੜਾ ਤੱਤਾ ਚੱਲਦਾ ਯਾਰ।
ਜਿਵੇਂ ਮੈਂ ਵੀਰ ਬਣ ਕੇ
ਲਓ ਬਾਈ।
ਲਓ ਜੀ, ਜਿੰਨਾ ਕੋਲ ਟੈਗ ਹੈ ਬਾਈ, ਹਰਵਿੰਦਰ ਵਾਲੇ ਆ ਜਾਓ। ਹਰਵਿੰਦਰ ਨਿੱਕਾ ਵੀਰ, ਹਰਵਿੰਦਰ ਬਾਈ ਆਪਣੇ ਛੱਡ ਦੇ ਹਰਵਿੰਦਰ ਨੂੰ ਯਾਰ। ਹਰਵਿੰਦਰ ਬਾਈ, ਬਾਈ ਇੱਧਰ ਧਿਆਨ ਰੱਖੋ, ਆ ਜਾਓ ਉਰੇ ਯਾਰ।
ਆ ਜਾਓ ਬਾਈ।
ਲਓ ਜੀ, ਤੀਜਾ ਨੰਬਰ ਬੋਲਣ ਲੱਗਿਆ ਬਾਈ। ਬਾਈ ਕਰਿਓ ਡਾਕਟਰ ਸਾਹਿਬ ਖੁੱਲੇ ਜੋ, ਉਰੇ ਕਰੋ ਝੋਟਾ ਆਪਣਾ, ਉਰੇ ਕਰ ਲਓ, ਕਰ ਲਓ ਖੁੱਲੇ। ਉਹ ਬਾਬਾ ਜੀ ਕਿੱਥੇ ਲੈ ਗਏ ਝੋਟਾ? ਉਹਨਾਂ ਨੂੰ ਵੀ ਲਵਾ ਲਾਈਨ ਤੋਂ ਮਾੜਾ ਜਿਹਾ। ਕਹਿੰਦੀ ਛੋਟੇ ਵੀਰ ਇੱਥੇ ਲਾ ਲਓ,
ਜਾਂ ਬਾਈ ਪੰਜ ਪੰਜ ਕਰ ਲਿਆ ਜੀ ਹੈ, ਪੰਜਵਾਂ ਪੰਜਵਾਂ।
ਲਾਈਨ ਤੇ ਲਾਓ ਲਾਈਨ। ਹਾਂ, ਕਰ ਗੱਲ। ਲਓ ਜੀ,
ਲਓ ਬਈ, ਇਹ ਬਾਈ ਹਰਾਂ ਨੇ ਦੋ ਝੋਟੇ ਪਾਏ ਸੀ ਤੇ ਦੋਨੇ ਪੰਜਵੇਂ ਪੰਜਵੇਂ ਨੰਬਰ ਤੇ ਆਏ ਨੇਗੇ।
ਕਰਨ ਲੱਗੇ ਆ ਜੀ।
ਆ ਦੇਖ ਸਕਦੇ ਹੋ ਤੁਸੀਂ ਹਾਈਟ ਹੁਈਟ, ਮੇਰੇ ਤੋਂ ਵੱਡਾ ਝੋਟਾ ਕੱਦ 'ਚ, ਮੇਰਾ ਲਗਭਗ 6 ਫੁੱਟ ਦੇ ਲਵੇ ਕੱਦ ਆ ਤੇ ਮੇਰੇ ਤੋਂ ਵੱਡਾ ਹੈਗਾ ਝੋਟਾ।
ਨੰਬਰ ਆ ਜਿਹੜਾ, ਹੱਥ ਖੜਾ ਕਰਕੇ ਆਪਣਾ ਟੈਗ ਫੜਿਓ। ਟੈਗ ਨੰਬਰ ਆ ਜੀ 6, ਨਰਿੰਦਰ ਸਿੰਘ, ਤੀਜਾ ਨੰਬਰ ਟੈਗ ਨੰਬਰ 6, ਤੀਜਾ ਨੰਬਰ।
ਲਓ ਬਾਈ, ਕਹਿੰਦੇ ਉਂਗਲ ਖੜੀ ਕਰਤੀ, ਮੁਬਾਰਕਾਂ ਹੋ ਗਈਆਂ ਬਾਈ ਕਣੀ।
ਬਹੁਤ ਬਹੁਤ ਮੁਬਾਰਕਾਂ। ਹਾਂ ਹਾਂ, ਤੀਜਾ ਟੈਗ ਨੰਬਰ 6 ਜੀ। ਹੱਥ ਖੜਾ ਕਰਤਾ ਬਾਈ, ਜਾਓ ਬਾਈ।
ਲਓ ਬਾਈ,
ਮੁਬਾਰਕਾਂ ਬਹੁਤ ਬਹੁਤ ਨਰਿੰਦਰ ਸਿੰਘ ਹੋਣਾਂ ਨੂੰ, ਸਾਰੇ ਜੇਤੂਆਂ ਨੂੰ ਤੇ ਇੱਥੇ ਪਹੁੰਚਣ ਨੂੰ ਸਾਡੇ ਵੱਲੋਂ ਮੁਬਾਰਕਾਂ ਹੈ। ਲਓ ਵੀ, ਹੁਣ ਮੁਕਾਬਲਾ ਕਲੋਜ਼ ਹੋ ਗਿਆ,
ਲਓ ਬਾਈ, ਇਹਨਾਂ ਨੂੰ ਬਾਈ ਧੱਕੇ ਨਾਲ ਕਹਿੰਦੇ ਰਿੰਗ 'ਚ ਵਾੜਿਆ ਸੀਗਾ।
ਕਲੋਜ਼ ਹੋ ਗਿਆ। ਕਿੰਨਾ ਚ?
ਇਹ ਬੰਦਾ ਰਿੰਗ 'ਚ ਆਉਂਦਾ ਨਹੀਂ ਸੀ, ਕਹਿੰਦਾ ਯਾਰ ਮੇਰਾ ਜੀ ਨਹੀਂ ਕਰਦਾ, ਐ ਨਹੀਂ ਹੁੰਦਾ।
ਝੋਟਿਆਂ ਚ ਦੋ ਹੀ ਝੋਟੇ ਨੇ ਹੁਣ ਆਪਣੇ ਕੋਲੇ, ਮੁਕਾਬਲਾ ਪੂਰਾ ਕਲੋਜ਼ ਹੈ।
ਆਹ ਦੇਖੋ ਬਾਈ, ਫੇਰ ਵੀ ਨਾਲੇ ਵੀ ਟਾਈਮ ਤੇ ਰਿੰਗ 'ਚ ਵਾੜਿਆ, ਫੇਰ ਵੀ 10ਵੇਂ ਨੰਬਰ ਤੇ ਆ ਗਿਆ ਬੰਦਾ।
ਨੇੜੇ ਕਰ ਲਓ।
ਕਹਿੰਦਾ ਕੋਈ ਮੇਰੀ ਯਾਰ ਤਿਆਰੀ ਨਹੀਂ ਹੈਗੀ, ਐ ਨਹੀਂ ਹੈਗਾ, ਡਰਦਾ ਸੀਗਾ ਬਾਈ।
ਦੂਜੇ ਨੰਬਰ ਤੇ ਝੋਟਾ ਕਰਦੀ ਐਲਾਨ, ਛੱਡ ਦੇ ਕਬੂਤਰ ਵਾਲੀਆਂ ਐਲਾਨ ਹੁਣ।
ਤੇ ਪਰ ਫੇਰ ਵੀ ਜਿਹੜਾ ਕਹਿ ਲਈ ਆਪਾਂ 10ਵਾਂ ਨੰਬਰ ਲੈ ਗਿਆ। ਆਹ ਦੇਖੋ,
ਲਓ ਜੀ, ਦੂਜੇ ਨੰਬਰ ਤੇ ਝੋਟਾ ਟੈਗ ਨੰਬਰ 1 ਜਗਜੀਤ ਸਿੰਘ ਜੀ।
ਲਓ ਬਾਈ, ਐਡਮ ਬੁੱਲਾ ਕਹਿੰਦੇ, ਐਡਮ ਸਾਹੜ ਵਾਲਾ।
ਦੂਜੇ ਨੰਬਰ ਤੇ ਝੋਟਾ ਬਾਪੂ ਜੀ ਦੇ ਨਾਮ ਟੈਗ ਲਿਓ, ਜਗਜੀਤ ਸਿੰਘ, ਟੈਗ ਨੰਬਰ 1 ਹੈ ਜੀ।
ਲਓ ਬਾਈ, ਆਹ ਦੇਖ ਸਕਦੇ ਹੋ ਤੁਸੀਂ ਐਡਮ ਨੂੰ। ਤੇ ਬਾਕੀ ਤੁਹਾਨੂੰ ਉਧਰ ਦਿਖਾਉਣੇ ਵੀ ਕਿਹੜੇ ਕਿਹੜੇ ਆ ਗਏ।
ਦੇਖੋ, ਟੈਗ ਨੰਬਰ 1 ਤੇ ਪੋਜੀਸ਼ਨ ਦੂਜੀ। ਲਓ ਜੀ, YouTube ਵਾਲੇ ਵੀਰੋ ਹੋ ਜਾ ਤਿਆਰ ਫਿਰ ਮਾੜਾ ਜਿਹਾ ਬੁਲਾ ਕੇ ਤੂੰ
ਸਿੱਧਾ ਹੋ ਜਾ, ਸਵਾਦ
ਆਓ।
ਆਇਓ,
ਅੱਜ ਦੇ ਰਿੰਗ ਦਾ ਵੱਡਾ ਚੈਂਪੀਅਨ ਬਣ ਗਿਆ ਜੀ ਬਲਦੇਵ ਤੇ ਝੋਟਾ, ਜਿਹਦਾ ਨਾਮ
ਆ ਜਾਓ ਜੀ, ਲਓ ਬਾਈ,
ਚੈਂਪੀਅਨ ਹੈ ਜੀ। ਬਾਈ ਪਰਮਜੀਤ ਸਿੰਘ ਮਾਧਾ ਨੂੰ ਬਹੁਤ ਬਹੁਤ ਵਧਾਈਆਂ, ਬਾਈ ਬਾਦਲ ਜੀ ਨੂੰ ਬਹੁਤ ਵਧਾਈਆਂ, ਇਹਨਾਂ ਦੀ ਟੀਮ ਨੂੰ। ਸਾਡੇ ਰਣਦੀਪ ਜੀ ਮਾਲਕ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਸਾਡੇ ਰਣਦੀਪ ਜੀ ਮਾਲਕ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਐਸੋਸੀਏਸ਼ਨ ਵੱਲੋਂ ਸਾਡੇ ਡਾਕਟਰ ਜੱਜ ਸਾਹਿਬਾਨ, ਡਾਕਟਰ ਜਸਵੰਤ ਸਿੰਘ ਜੀ, doctor Amrik Singh ji Special ਫੁੱਲ।
ਐਸੋਸੀਏਸ਼ਨ ਵੱਲੋਂ ਸਾਡੇ ਡਾਕਟਰ doctor Amrik Singh ji special.
ਬਾਈ ਵਰਗਿਆ ਦਾਇਰਾ ਖੁੱਲਾ ਰੱਖੋ ਜੀ ਬਾਈ ਵਰਗੇ। ਲਓ ਜੀ, ਕਲੋਜ਼ ਫਾਈਟਰ ਨੇ ਕਲੋਜ਼ ਹੋ
ਲਓ ਬਾਈ,
ਕਲੋਜ਼ ਹੋ ਕੇ ਮੁਕਾਬਲਾ
ਕੇ ਮੁਕਾਬਲਾ ਜਿੱਤ ਲਿਆ।
ਜਿਵੇਂ ਜਲਾਲਪੁਰ ਵਾਲਾ
ਜਿਵੇਂ ਜਲਾਲਪੁਰ ਵਾਲਾ ਪਾਲਾ ਹੱਥਾਂ ਤੋਂ ਚੱਕ ਕੇ ਲੈ ਜਾਂਦਾ, 19 ਕੀ ਦੇ ਫਰਕ ਨਾਲ ਕਲੋਜ਼ ਫਾਈਟਰ ਅੱਜ ਦਾ ਚੈਂਪੀਅਨ ਹੈ ਜੀ। DFWA dairy farmer and association Mansa ਦੇ ਮੇਲੇ ਦਾ ਚੈਂਪੀਅਨ ਝੋਟਾ ਕਲੋਜ਼ ਫਾਈਟਰ ਬਾਈ ਪਰਮਜੀਤ ਸਿੰਘ ਮਾਧੋ ਦਾ, ਮੌੜ ਮੰਡੀ ਵਾਲਿਆਂ ਦਾ ਬਹੁਤ ਸੋਹਣਾ ਝੋਟਾ ਜੀ। ਪਹਿਲੀ ਤੋਂ ਲੈ ਕੇ 10 ਪੋਜੀਸ਼ਨ ਵਾਲੇ ਸਾਰੇ ਝੋਟੇ ਬਹੁਤ ਚੰਗੇ ਸੀ, ਪਰ ਕਲੋਜ਼ ਫਾਈਟਰ ਨੇ ਕਲੋਜ਼ ਹੋ ਕੇ ਮੁਕਾਬਲਾ ਜਿੱਤਿਆ, ਜਿਹਨੂੰ ਟੱਕਰ ਦਿੱਤੀ ਜਗਜੀਤ ਸਿੰਘ ਦੇ ਝੋਟੇ ਨੇ। ਨਰਿੰਦਰ ਸਿੰਘ, ਬਲਜਿੰਦਰ ਸਿੰਘ, ਦਰਸ਼ਨ ਸਿੰਘ, ਮਨਪ੍ਰੀਤ ਸਿੰਘ, ਮਲਕੀਤ ਸਿੰਘ, ਹਰਵੰਸ ਸਿੰਘ, ਇਕਬਾਲ ਸਿੰਘ ਤੇ ਹਰਪ੍ਰੀਤ ਸਿੰਘ ਨੇ। ਬਾਈ ਦਾਇਰਾ ਖੁੱਲ੍ਹਾ ਕਰੋ ਜੀ, ਵੀਰ ਬਣ ਕੇ ਸਾਰੇ ਖੁੱਲੇ ਹੋ ਜਾਓ।
ਭਾਈ ਸਾਰੇ ਖੁੱਲੇ ਹੋ ਜਾਓ। ਝੋਟਾ ਆਪਣਾ ਜਿਹੜਾ ਚੈਂਪੀਅਨ ਬੱਚਾ ਰਿਹਾ ਹੈਗਾ, ਸਾਡੇ ਵਿਸ਼ੇਸ਼ ਸਹਿਯੋਗੀ ਬਾਈ ਜੱਸੀ ਅਕਾਲਾ, ਡਾਕਟਰ ਜੱਸੀ ਅਕਾਲਾ ਜੀ, ਜਿਨ੍ਹਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ, ਸਾਰੇ ਸਾਡੇ ਵਿਚਕਾਰ ਨੇ। ਰਣਦੀਪ ਜੀ ਮਲਕ ਜੀ, ਵਰਕਰ ਸਰਦਾਰ ਜੀ, ਤੁਸੀਂ ਵੀ ਆ ਜਾਓ ਜੀ। ਭਾਈ ਆਹ ਖੁੱਲਾ ਕਿਉਂ ਨਹੀਂ ਹੁੰਦੇ ਕਰਦੇ ਯਾਰ?
ਲਓ ਜੀ ਦੋਸਤੋ,
ਚਲੋ ਬੇਟਾ ਭਾਈ, ਗੁੱਸਾ ਨਾ ਕਰਦੇ, ਗੁੱਸਾ ਨਾ ਕਰਦੇ, ਮੈਂ ਥੋੜੀ ਜਿਹੀ ਮਾਰ ਕੇ ਖੁੱਲੇ ਕਰ ਲਓ ਕਰਾਂ ਹੋ ਜੀ ਭਾਈ।
ਇਹਦੇ ਮੇਲੇ ਦਾ ਇਹ ਝੋਟੇ ਸੀਗੇ ਇੱਕ ਬਾਜੀ ਲਾਈ ਵੱਡੇ ਝੋਟਿਆਂ ਦੇ ਵਿੱਚ, ਦੇਖ ਸਕਦੇ ਹੋ ਚੰਗੀ ਤਰ੍ਹਾਂ ਤੁਸੀਂ।
ਆਉਂਦੇ ਮੇਰੀ ਇੱਛਾ
ਬਾਈ ਹੈਲੋ,
ਕੱਲਿਆਂ ਨੂੰ, ਕੱਲੇ ਜੱਜਾਂ ਨੂੰ, ਸਾਡਾ ਬਾਈ ਕਹਿੰਦਾ ਬਾਕੀ ਸਾਰੇ ਪਰੇ ਹੋ ਜਾਓ, ਕੱਲੇ ਜੱਜ ਸਾਹਿਬ ਆਉਣਗੇ ਜੀ ਝੋਟੇ ਕੋਲ।
ਇੱਧਰ ਆ ਜਾ।
ਚਲੋ ਬਣ ਕੇ ਸਾਰੇ ਸਾਰੇ ਕਲੋਜ਼ ਦੇ ਘਰ ਦੇ ਸਾਡੇ ਜੱਜ ਸਾਹਿਬ ਡਾਕਟਰ ਰਣਵੀਰ ਸਿੰਘ ਜੀ ਤੇ ਡਾਕਟਰ ਜਸਵੰਤ ਜੀ,
ਕਰ ਲਓ ਬਈ ਬਣ ਕੇ। ਸਾਈਡ ਤੇ ਹੋ ਜਾਓ, ਸਾਈਡ ਤੇ, ਕੱਲੇ ਜੱਜਾਂ ਨੂੰ ਖੜ ਜਾਂਦੇ ਹੋ ਜਾਓ ਸਾਈਡ ਤੇ। ਬਲਜੀਤ ਆ ਬਾਈ ਮਾੜਾ ਪਰੇ, ਕੱਲਿਆਂ ਨੂੰ, ਕੱਲਿਆਂ ਨੂੰ, ਦੋਨਾਂ ਨੂੰ ਯਾਰ।
ਕਲੋਜ਼ ਫਾਈਟਰ ਦੇ ਨਾਲ ਸਾਡੇ ਅੱਜ ਦੇ ਬਹੁਤ ਤਗੜਾ ਫੈਸਲਾ ਹੈ।
ਰਮਨ ਕਰੀ ਫੋਟੋਆਂ, ਫੋਟੋਆਂ ਕਰਦਾ ਜੱਜਾਂ ਦੀਆਂ।
ਇੱਕ ਚੈਂਪੀਅਨ ਕਹਾਇਆ ਦਾ ਪਿੰਡ ਆਪਣੇ ਏਰੀਆ ਦਾ
ਇੱਕ ਮਿੰਟ ਜੀ, ਇੱਕ ਮਿੰਟ, ਤੁਸੀਂ ਖੜੇ, ਇੱਕ ਮਿੰਟ, ਕਰਦੇ ਕਰਦੇ, ਇੱਕ ਮਿੰਟ ਕਰੀ ਚਲੋ।
17 18 ਕਿਲੋ ਦਾ ਫੈਸਲਾ ਹੈ। ਆਹ ਦੇਖ ਲਓ, ਆਪਣੇ ਕਲੋਜ਼ ਝੋਟਾ ਕਲੋਜ਼ ਫਾਈਟਰ ਜਿੱਤਿਆ, ਪਾਲੇ ਦਲਾਲਪੁਰ ਵਾਲੇ ਦੇ ਹੰਦੇ ਤੋਂ ਨੰਬਰ ਚੱਕ ਕੇ ਲੈ ਗਿਆ।
ਆ ਕਰੋ ਜੀ।
ਬਹੁਤ ਸਖਤ ਮੁਕਾਬਲਾ।
ਮੁਬਾਰਕਾਂ ਬਈ ਮਾਣੇ ਤੈਨੂੰ।
ਪ੍ਰਧਾਨ ਜੀ ਤੁਸੀਂ ਜਾਓ। ਹੁਣ ਰਣਦੀਪ ਮਲਕ ਜੀ, ਵੀਰਾ ਬਲਜੀਤ ਵੀਰੇ ਲਾ ਦੇ ਨਾ ਮਹਿਕਮੇ ਜੀ, ਨਹੀਂ ਤੁਸੀਂ ਲੱਗੋ, ਤੁਹਾਡਾ ਮਹਿਕਮੇ ਨਾਲ ਸੰਬੰਧ ਆ, ਪਹਿਲਾਂ ਮਹਿਕਮੇ ਵਾਲਿਆਂ ਨੂੰ।
ਲਓ ਬਾਈ, ਤੇ ਬਾਈ ਕਹਿੰਦਾ ਵੀ ਮੈਂ ਝੋਟੇ ਤੇ ਵੀ ਨਹੀਂ ਖੜਦਾ ਹੈਗਾ, ਤੇ ਕਮੇਟੀ ਮੈਂਬਰਾਂ ਨੂੰ ਤੇ ਜੱਜਾਂ ਨੂੰ ਹੀ ਖੜਾਇਆ ਬਾਈ ਨੇ ਝੋਟੇ ਲਵੇ।
ਜੱਸੀ ਤੂੰ ਮਾੜਾ ਇੱਕ ਮਿੰਟ ਪਰੇ ਹੋ ਜੀ। ਹੁਣ ਜੱਜ ਸਾਹਿਬ ਅਸੀਂ ਤੁਹਾਡੇ ਨਾਲ ਸਾਰੀ ਖੜਾਂਗੇ।
ਬਾਈ ਖੁੱਲੇ ਖੜ ਜਾਓ ਸਾਰੇ ਜਾਣੇ, ਸਾਰੇ ਖੁੱਲੇ ਖੁੱਲੇ ਹੋ ਜਾਓ।
ਮਾੜਾ ਖੁੱਲਾ ਕਰ ਲਓ, ਖੁੱਲਾ ਕਰ ਲਓ, ਖੁੱਲਾ ਵੀਰੇ, ਖੁੱਲਾ।
ਕੋਣ ਖੁੱਲੇ ਕਰਕੇ ਪਿੱਛੇ ਹੋ ਜਾਓ, ਪਿੱਛੇ ਆਇਓ, ਪਿੱਛੇ ਆਇਓ ਵੀਰ ਬਣ ਕੇ। ਮੇਨ ਫੋਟੋ ਆ ਤੁਹਾਨੂੰ, ਮੇਨ ਫੋਟੋ ਹੈਗੀ, ਮੇਨ ਫੋਟੋ। ਬਾਈ ਬਬਲੀ ਆਇਓ ਵੀਰ ਬਣ ਕੇ, ਕੋਈ ਚੱਕਰ ਹੀ ਨਹੀਂ ਹੈਗਾ, ਚੱਕ ਲਾਂਗੇ। ਪਿੱਛੇ ਨੂੰ ਹੋ ਜਾਓ ਵੀਰ ਬਣ ਕੇ।
ਲਓ ਬਾਈ, ਇਹਦਾ ਚੱਲ ਵੀ ਇੱਧਰ ਫੋਟੋਗ੍ਰਾਫੀ ਤੇ ਆਪਾਂ ਇੱਧਰ ਕਰਦੇ ਆਂ ਗੱਲਬਾਤ ਵੀ ਕਿਹੜੇ ਕਿਹੜੇ ਨੰਬਰ ਤੇ ਕਿਵੇਂ ਕਿਵੇਂ ਆਏ ਨੇਗੇ। ਕਾਂ ਬਾਈ ਲੱਡੂ, ਤੈਨੂੰ ਪਹਿਲਾਂ ਤਾਂ ਮੁਬਾਰਕਾਂ ਬਾਈ ਸਭ ਤੋਂ ਪਹਿਲਾਂ ਤਾਂ।
ਮੁਬਾਰਕਾਂ ਬਾਈ ਤੈਨੂੰ।
ਕਿਵੇਂ ਖੁਸ਼ ਆਂ ਪੂਰਾ?
ਖੁਸ਼ ਹਾਂ ਬਾਈ।
ਕਿਵੇਂ ਪਹਿਲਾਂ ਦਿਲ ਜਿਹਾ ਸਿੱਟੀ ਖੜਾ ਸੀਗਾ?
ਨਾ ਨਾ, ਦਿਲ ਤਾਂ ਉਹੀ ਹੋ ਰਿਹਾ ਸੀ ਬਸ ਬਾਈ।
ਅੱਛਾ, ਹੁਣ ਠੀਕ ਆ, ਖੁਸ਼ੀ ਆ ਪੂਰੀ ਹੈ?
ਹਾਂ, ਠੀਕ ਆ, ਖੁਸ਼ ਹਾਂ ਬਾਈ।
ਵੰਡੀ ਆ ਫਿਰ ਅੱਜ ਤਾਂ ਲੱਡੂ ਬਣੇਗਾ।
ਹਾਂ, ਵੰਡਾਂਗੇ ਅੱਜ ਲੱਡੂ ਪੱਕੇ ਲੱਡੂ ਪੱਕੇ।
ਲੈ ਬਾਈ, ਕਹਿੰਦੇ ਇਹ ਚੋਂ ਕਿੰਨਵੀਂ ਵਾਰੀ ਜਿੱਤ ਗਿਆ ਬਾਈ ਇਹ?
ਇਹ ਚੌਥੀ ਵਾਰ ਜਿੱਤ ਗਿਆ ਬਾਈ।
ਚੌਥੀ ਵਾਰ ਜਿੱਤ ਗਿਆ। ਕਿੰਨੇ ਵਾਰੀ ਪਾਇਆ ਰਿੰਗ 'ਚ?
ਚਾਰ ਵਾਰੀ ਪਾਇਆ ਬਾਈ।
ਚਾਰ ਵਾਰੀ ਉਹ ਪਾਇਆ ਤੇ ਚਾਰ ਵਾਰੀ ਉਹ ਜਿੱਤਿਆ।
ਇਹ 7-9 ਮਹੀਨਿਆਂ ਤੋਂ ਲਾ ਕੇ ਬਾਈ ਪਾਉਂਦਾ ਆਇਆ, ਕਦੇ ਖਾਲੀ ਨਹੀਂ ਮੁੜਿਆ ਹੈਗਾ ਵਿਚਾਰਾ।
ਅੱਛਾ ਬਾਈ, ਠੀਕ ਆ ਬਾਈ, ਠੀਕ ਹੈ ਜੀ।
ਚਾਰ ਦੰਦ ਦੇ ਵਿੱਚ ਨਾ ਇਹ ਝੋਟਾ ਪੰਜਵੇਂ ਸਥਾਨ ਤੇ ਰਿਹਾ ਸੀਗਾ।
ਤੇ
ਹਾਂ, ਉਸੇ ਦਿਨ ਹੀ।
ਹੁਣ ਜੇ ਆਪਾਂ ਗੱਲ ਕਰੀਏ
ਅੱਛਾ ਬਾਈ, ਇੱਕੋ ਪਿਓ ਦੇ ਨੇ ਬਾਈ ਦੋਨੋਂ ਇਹ?
ਇੱਕੇ ਪਿਓ ਦੇ ਨੇ ਬਾਈ, ਬਣਤਰ ਦੇਖ ਲੈ।
ਇੱਕੋ ਪਿਓ ਦੇ ਨੇ?
ਹਾਂ, ਇੱਕੇ ਪਿਓ, ਇਹ ਇੱਕੇ ਪਿਓ ਦੇ ਨੇ, ਬਣਤਰ ਦੇਖ ਲੈ ਦੋਨਾਂ ਦੀ ਇੱਕੋ ਹੀ ਆ।
ਕਿਆ ਬਾਤ ਹੈ ਬਾਈ। ਇੱਕ ਕਿਹੜੇ ਕਿਹੜੇ, ਕਿਹੜਾ ਬਾਪ ਕਿਹੜਾ ਜੀ ਇਹਨਾਂ ਦਾ?
ਖਲੀ ਆ ਇਹਨਾਂ ਦਾ ਬਾਈ ਬਾਪ।
ਖਲੀ ਬਾਈ, ਦੋਨੇ ਖਲੀ ਦੇ ਨੇ।
ਹਾਂ,
ਹਾਂ, ਇਹ ਪਿਓ ਪੱਖੋਂ ਭਰਾ ਨੇ, ਮਾਵਾਂ ਪੱਖੋਂ ਅੱਡ ਅੱਡ ਨੇ।
ਸਿੰਘ ਦੇਖ ਬਾਈ,
ਸਿੰਘ ਦੇਖੋ ਬਾਈ, ਸਿੰਘਾਂ ਦੀ ਬਰਤਰ ਜਮਾ ਸੇਮ ਆ, ਉਹਦੇ ਵੀ ਉਮੀ ਨੇ ਤੇ ਉਹਦੇ ਵੀ ਉਮੀ ਨੇਗੇ।
ਵੱਢਣੇ ਪਿਓ ਇੱਕ ਆ।
ਗੱਲ ਆਪਣਾ ਛੋਟਿਆਂ ਚ ਆਇਆ ਸੀ ਬੱਚਾ
ਅੱਛਾ ਬਾਈ, ਕੱਲ ਜਿਹੜਾ ਛੋਟਿਆਂ ਚ ਪਾਇਆ ਸੀਗਾ ਉਹ ਫਸਟ ਆਇਆ ਸੀ, ਖੀਰਿਆਂ ਚ ਬਾਈ ਕੱਟਾ ਤੀ ਕੱਟੀ ਤੀ
2 ਮਹੀਨੇ, 2 ਮਹੀਨੇ 3 ਮਹੀਨੇ, ਉਹ 0 ਤੋਂ 6 ਮਹੀਨੇ ਚ।
ਕਿੰਨਾ? 0 ਤੋਂ 6 ਮਹੀਨੇ ਵਾਲੇ ਚ ਕੱਟਾ ਫਸਟ ਆਇਆ ਇਹਦਾ।
ਕੱਲ ਹੈ ਜੀ। ਹਾਂ,
ਹਾਂ ਠੀਕ ਆ। ਤੇ ਜਿਹੜਾ 10ਵੇਂ ਨੰਬਰ ਦੇ ਝੋਟਾ ਆ, ਆਪਾਂ ਤੁਹਾਨੂੰ ਉਹਦੀ ਡਿਟੇਲ ਪੁੱਛ ਕੇ ਦੱਸਦੇ ਹਾਂ ਬਾਈ ਤੋਂ ਬਈ, ਤੇ ਬਾਈ ਤੋਂ ਕਿੰਨੀ ਕੁ ਖੁਸ਼ੀ ਹੈਗੀ, ਤੇ ਆਪਾਂ ਗੱਲਬਾਤ ਕਰਦੇ ਹਾਂ ਸਾਰੀ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਆ ਬਾਈ ਤੇਰਾ?
ਸਤਿ ਸ੍ਰੀ ਅਕਾਲ ਵੀਰੇ, ਮੇਰਾ ਨਾਮ ਹਰਪ੍ਰੀਤ ਆ ਵੀਰੇ, ਪਿੰਡ ਛਾਹੜਾ ਵੀਰੇ।
ਹਰਪ੍ਰੀਤ ਬਾਈ, ਪਿੰਡ ਕਿਹੜਾ ਹੈਗਾ? ਪਿੰਡ ਸਾਹੜ ਆ ਗਿਆ, ਨਾਮ ਹਰਪ੍ਰੀਤ ਆ ਬਾਈ। ਤੇ ਝੋਟੇ ਦੀ ਉਮਰ ਕਿੰਨੀ ਹੋ ਗਈ ਤੇਰੇ ਦੀ?
ਝੋਟੇ ਦੀ ਉਮਰ 5 ਸਾਲ ਹੋ ਗਈ ਵੀਰੇ।
5 ਸਾਲ।
ਹਾਂ,
ਠੀਕ ਆ ਬਾਈ। ਤੇ ਬਾਈ ਨਾਮ ਕੀ ਇਹਦਾ?
ਨਾਮ ਐਡਮਾ ਵੀਰੇ,
ਨਾਮ ਐਡਮ ਆ ਗਿਆ। ਤੇ ਇਹਦੇ ਮਾਂ ਦਾ ਰਿਕਾਰਡ ਕਿੰਨਾ ਦੁੱਧ ਦਾ?
ਮਾਂ ਦਾ ਰਿਕਾਰਡ 20 ਪਲੱਸ ਆ ਵੀਰੇ।
ਮਾਂ ਦਾ 20 ਪਲੱਸ ਆ। ਤੇ ਇਹਦਾ ਬਾਪ ਕਿਹੜਾ ਬਾਈ?
ਬਾਪ ਇਹਦਾ ਖਲੀ ਆ ਵੀਰੇ।
ਬਾਪ ਖਾਲੀ ਆ ਗਿਆ ਬਾਈ।
ਹਾਂ,
ਤੇ ਬਾਈ ਇਹਦੀ ਧੀਆਂ ਦੁੱਧ ਤੇ ਆ ਗਈਆਂ, ਕਿੰਨਾ ਦੁੱਧ ਕੱਢਤਾ ਬਾਈ ਉਹਨੇ?
ਤੀਆਂ ਦੇ ਦੁੱਧ ਤੇ ਆ ਰਹੀਆਂ ਨੇ ਬਾਈ, ਦੋ ਤੀਆਂ ਦੁੱਧ ਹੋ ਗਈਆਂ, ਇੱਕ ਥੱਲੇ 12 ਕਿਲੋ, ਇੱਕ ਥੱਲੇ 13 ਕਿਲੋ ਆ ਬਾਈ।
ਇੱਕ ਥੱਲੇ 12, ਇੱਕ ਥੱਲੇ 13।
13। ਹਾਂ ਬਾਈ,
ਤੇ ਬਾਈ ਉਹਨਾਂ ਦੀਆਂ ਮਾਵਾਂ ਥੱਲੇ ਕਿੰਨਾ ਕਿੰਨਾ ਕੁ ਦੁੱਧ ਸੀਗਾ?
ਮਾਂ ਥੱਲੇ 8-8 ਕਿਲੋ ਦੀ ਬਾਈ, ਉਹਨਾਂ ਦੇ ਥੱਲੇ 8-8 ਕਿਲੋ ਦੋਵਾਂ ਥੱਲੇ।
ਹੈ ਬਾਈ 8-10 ਕਿਲੋ।
ਇੱਕ ਬੰਦੇ ਦੇ ਘਰੇ ਤਾਂ ਕਦੇ ਦੁੱਧ ਨਹੀਂ ਦਿੱਤਾ ਯਾਰ ਮੈਂ ਇਸਨੇ, ਜਿਹਦੇ ਘਰੇ 13 ਕਿਲੋ ਦੇ ਰਹੀ ਆ
ਅੱਛਾ ਬਾਈ, ਉਹ ਜੀ ਜਿਹੜੀ ਨੇ ਕਦੇ ਦੁੱਧ ਹੀ ਨਹੀਂ ਦਿੱਤਾ ਸੀ ਜਿਹਦੀ।
ਨਾ, ਜਿਹਦੇ ਉਹਨੇ ਮੈਸਾਂ ਨੇ ਨਹੀਂ ਦਿੱਤਾ। ਉਹ ਐਂ ਕਹਿੰਦੇ ਸੀ ਵੀ ਅਸੀਂ ਸਾਰੀਆਂ ਵੇਚਾਂਗੇ, ਬਸ ਇਹਦੀ ਕੱਲੀ ਧੀ ਰੱਖ ਲਈ ਤੀ ਉਹਨਾਂ ਨੇ, ਵੀ ਕਹਿੰਦਾ ਇਸ ਨੂੰ ਦੇਖਦੇ ਆ ਵਰਤ ਕੇ ਨਹੀਂ ਨਾ।
ਹਾਂ ਹਾਂ ਬਾਈ। ਅੱਛਾ ਬਾਈ, ਠੀਕ ਆ ਬਾਈ।
ਅੱਜ ਪਤਾ ਨਹੀਂ ਸ਼ੌਂਕ ਪੈ ਗਿਆ ਬਾਈ ਦੁਬਾਰੇ।
ਅੱਛਾ ਠੀਕ ਆ ਬਾਈ। ਤੇ ਆ ਬਾਈ ਜਿਹੜਾ ਪਿੱਛੇ ਝੋਟਾ ਜਾਂਦਾ ਤੇ ਆ ਹੋ ਗਿਆ ਇਹ ਬਾਈ, ਦੋਨੇ ਇੱਕੋ ਪਿਓ ਦੇ ਝੋਟੇ ਨੇਗੇ। ਤੇ ਆ ਕੇ ਬਾਈ ਲਵੇ।
ਇੱਕ ਪਰੇ ਯਾਰ ਆਪਾਂ ਵੀਡੀਓ ਜਾਵਾਂਗੇ ਨਾ, ਆ ਬਾਈ ਮੇਰਾ ਦੋਸਤ ਆ, ਇਹਦਾ ਧੰਨਵਾਦ, ਇਹਨੇ ਪਵਾਤਾ, ਮੈਂ ਪਾਉਂਦਾ ਵੀ ਨਹੀਂ ਤੀ।
ਅੱਛਾ ਇਹਦਾ ਬਾਈ, ਅੱਛਾ ਇਹਦਾ ਧੰਨਵਾਦ ਹੈ।
ਹਾਂ, ਇਹਨੇ ਮੇਰਾ, ਹਾਂ, ਇੱਕ ਬਾਈ ਤੇਰਾ ਤੇ ਇੱਕ ਇਹਦਾ, ਦੋਵਾਂ ਨੇ ਤੁਹਾਨੇ ਪਵਾ ਲਿਆ, ਪਵਾਤਾ।
ਅੱਛਾ ਠੀਕ ਆ ਬਾਈ। ਤੇ
ਮੇਰਾ ਕੋਈ ਮੂਡ ਨਹੀਂ ਸੀ ਬਾਈ ਲਿਆ ਕੇ ਉਰੇ ਪਾਉਣ ਦਾ।
ਅੱਛਾ ਬਾਈ, ਐ ਉਹ ਹੋ ਗਿਆ ਚੱਕਰ ਹੈ।
ਹਾਂ, ਚੱਕਰ ਹੋ ਗਿਆ, ਇਹਨਾਂ ਨੇ ਪਾ ਲਿਆ ਬਾਈ ਧੱਕੇ ਨਾਲ।
ਠੀਕ ਆ। ਲਓ ਬਾਈ, ਕਹਿੰਦੇ ਬਾਈ ਦਿਲ ਛੱਡੀ ਖੜਾ ਸੀਗਾ, ਤੇ ਇੱਕ ਤਾਂ ਬਾਈ ਦਾ ਕਹਿੰਦਾ ਧੰਨਵਾਦ ਆਗਾ।
ਹਾਂ ਹਾਂ,
ਬਾਈ ਆਪਣਾ ਨਾਮ ਕੀ ਹੈ? ਗੱਲ ਤੇਰੇ ਨਾਲ ਹੀ ਕਰਦੇ ਆ ਗੱਲਬਾਤ ਪਹਿਲਾਂ।
ਕਰ ਬਾਈ
ਰਾਜਾ ਵੀਰੇ।
ਰਾਜ ਬਾਈ, ਪਿੰਡ ਕਿਹੜਾ ਤੇਰਾ?
ਹਾਂਜੀ, ਸਾਹੜੇ ਆ ਵੀਰੇ।
ਸਾਹੜੀ ਆ ਪਿੰਡ।
ਹਾਂਜੀ,
ਠੀਕ ਆ ਬਾਈ। ਤੇ ਲਓ ਬਾਈ ਇੱਕ ਆਪਾਂ ਗੱਲ ਹੋਰ ਦੱਸ ਦਈਏ, ਮੇਰੇ ਨਾਨਕਿਆਂ ਦੇ ਮੁੰਡੇ ਨੇਗੇ ਇਹ ਦੋਨੇ, ਸਾਹੜੀ ਮੇਰੇ ਨਾਨਕਿਆਂ ਦੇ ਤੇ ਉੱਥੇ ਦੀ ਬਾਈ ਨੇਗੇ ਇਹ ਦੋਨੇ।
10ਵਾਂ ਵੀਰੇ, 10ਵਾਂ 10ਵਾਂ।
ਠੀਕ ਆ ਬਾਈ। ਤੇ ਬਾਈ ਇਹ ਬਾਈ ਉਰੇ ਇਹਦੇ ਨਾਲ ਕਿਵੇਂ ਆਇਆ ਤੂੰ? ਯਾਰੀ ਦੋਸਤੀ ਆ ਬਾਈ ਨਾਲ ਹੈ?
ਦੋਸਤੀ ਹੈ ਵੀਰੇ, ਪਹਿਲੇ ਦਿਨੋਂ
ਬਾਈ ਅਸੀਂ ਪਹਿਲੀ ਤੋਂ ਇਕੱਠੇ ਪੜ੍ਹਦੇ ਆਂ।
ਅੱਛਾ, ਪਹਿਲੀ ਤੋਂ ਇਕੱਠੇ ਪੜ੍ਹਦੇ ਦੋਨੇ ਹੈ।
ਇਕੱਠੇ ਪੜ੍ਹਦੇ ਵੀਰੇ।
ਹਾਂ
ਹਾਂ ਹਾਂ ਵੀਰੇ,
ਠੀਕ ਆ ਬਾਈ। ਤੇ ਮੋਹ ਪਿਆਰ ਬਣਿਆ ਹੋਇਆ ਪੂਰਾ ਇਹਦੇ ਨਾਲ।
ਹਾਂ ਵੀਰੇ, ਮੈਂ ਸਪੈਸ਼ਲ ਛੁੱਟੀ ਆਇਆ ਇਹਦੇ ਵਾਸਤੇ ਬਾਈ, ਮੇਲੇ ਵਾਸਤੇ। ਮੈਂ ਫੌਜ ਚ ਆਂਗਾ ਵੀਰੇ।
ਅੱਛਾ ਬਾਈ, ਊਂ ਕੀ ਕੰਮ ਕਰਦੇ ਹੋ ਬਾਈ? ਅੱਛਾ ਫੌਜ ਚ ਆਗਾ, ਫੌਜ ਚ ਛੁੱਟੀ ਲੈ ਕੇ ਆਇਆ।
ਹਾਂ ਹਾਂ ਹਾਂ
ਕਿਆ ਬਾਤ ਆ ਯਾਰ ਬਾਬੇ।
ਬਾਈ, ਮੈਂ ਤਾਂ ਇੱਕ ਫੋਨ ਕਰਤਾ, ਮੈਂ ਕਿਹਾ ਝੋਟਾ ਮੇਲੇ ਤੇ ਪਾਵਾਂਗੇ, ਉਹਦੀ ਸਪੈਸ਼ਲ ਛੁੱਟੀ ਲੈ ਕੇ ਆ ਗਿਆ
ਅੱਛਾ ਕਿਆ ਬਾਤ ਆ ਯਾਰ। ਆਹ ਦੇਖੋ ਬਈ, ਆਹ ਹੁੰਦੀ ਆ ਯਾਰ ਯਾਰੀ ਦੋਸਤੀ ਨਾ। ਬਾਈ ਕਹਿੰਦਾ ਮੈਂ ਉਹਦੀ ਫੌਜ ਛੱਡ ਕੇ ਸਪੈਸ਼ਲ ਮੇਲੇ 'ਚ ਝੋਟਾ ਪਾਉਣ ਵਾਸਤੇ ਆਇਆਗਾ ਬਾਈ ਦੇ ਨਾਲ। ਤੇ ਆਹ ਦੇਖੋ ਯਾਰ, ਆਹ ਹੁੰਦਾਗਾ ਮੋਹ ਪਿਆਰ। ਤੇ ਬਾਈ ਫਿਰ ਬਾਈ ਪਾਉਂਦਾ ਕਾਹਤੋਂ ਨਹੀਂ ਦੀਗਾ? ਇਹ ਦਿਲ ਕਿਵੇਂ ਛੱਡੀ ਖੜਾ ਦੀ?
ਵੀਰੇ, ਵੈਸੇ ਆਪਾਂ ਪ੍ਰਦਰਸ਼ਨੀ ਵਾਸਤੇ ਲੈ ਕੇ ਆਏ ਸੀ, ਪਹਿਲੇ ਦਿਨ ਉਹ ਤਿਆਰੀ ਨਹੀਂ ਸੀ, ਪਰ ਮੈਂ ਇਹਨੂੰ ਖਿੱਚ ਰਿਹਾ ਸੀਗਾ।
ਅੱਛਾ
ਇਹਦਾ ਪਤਾ ਨਹੀਂ ਕੀ ਮਨ ਚ ਉਹ ਸੀਗਾ।
ਠੀਕ ਆ ਬਾਈ।
ਤੇ ਹੁਣ ਵੀ ਲਾਸਟ ਮਿੰਟ ਤੇ, ਲਾਸਟ ਤੇ ਮੈਂ ਐਂਟਰੀ ਕਰਵਾ ਕੇ ਆਇਆ ਜ਼ਬਰਦਸਤੀ।
ਅੱਛਾ ਬਾਈ, ਤੇ ਠੀਕ ਆ ਬਾਈ।
ਫਿਰ ਕਹਿੰਦਾ ਚਲੋ ਪਾ ਲੈਣੇ ਬਾਕੀ ਤੁਸੀਂ।
ਹਾਂ ਬਾਈ, ਤੇ ਬਾਈ ਐਂਟਰੀ ਕਰਾਉਣ ਵਗ ਗਿਆ ਤੇ ਬਾਈ ਦੇ ਨਾਲ ਝੋਟਾ ਮੈਂ ਖੋਲ ਕੇ ਲੈ ਬਾਈ ਦੇ ਕਿੱਲੇ ਤੋਂ ਬਾਈ ਨੂੰ ਇੱਕ ਪਾਸੇ।
ਬਾਈ ਤੇਰਾ ਧੰਨਵਾਦ, ਜਿਹੜੇ ਨੇ ਤੇਰਾ ਰੱਸਾ ਖਲਾ ਜਾਂਦਾ ਇਹਦਾ ਉੱਥੋਂ, ਨਹੀਂ ਇਹ ਵਾਰ ਲੇਟ ਹੋ ਜਾਂਦੇ।
ਹਾਂ
ਸਹੀ ਗੱਲ ਹੈ।
ਹਾਂ ਬਾਈ, ਤੇ ਨਾਲ ਬਾਈ ਇੱਧਰ ਐਂਟਰੀ ਕਰਾਉਣ ਵਗ ਗਿਆ ਤੇ ਮੈਂ ਬਾਈ ਨਾਲ ਨੂੰ ਕਿਹਾ ਯਾਰ ਮੈਂ ਰੱਸਾ ਖੋਲ, ਮੈਂ ਰੱਸਾ ਖੋਲ ਕੇ ਲਿਆ ਕੇ ਐਂਟਰ ਕਰਿਆ ਕਰੇ। ਤੇ ਮਗਰ ਆਪਾਂ ਕਰਦੇ ਹਾਂ ਬਲਵਾਨ ਚੀਮੇ ਦੇ ਨਾਲ ਗੱਲਬਾਤ। ਠੀਕ ਹਾਂ ਬਾਈ, ਮਿਹਨਤ ਵਾਲਾ ਕੰਮ ਹੀ ਆ ਯਾਰ, ਮਿਹਨਤ ਦਾ
ਬਹੁਤ ਬਹੁਤ ਮਿਹਨਤ ਕੰਮ ਆਈ ਵੀਰੇ।
ਬਾਈ ਲੋਕਾਂ ਨੇ ਨਾ ਅੱਡਿਆਂ ਦੇ ਖੜ ਕੇ ਵੀ ਟੀਚਰਾਂ ਕਰੀਆਂ ਨੇ ਆਪਾਂ ਨੂੰ।
ਮੁੱਲ ਪੈ ਗਿਆ।
ਆਲਾ ਕਹਿੰਦਾ ਝੋਟਾ ਘੜੀਸੀ ਫਿਰਦਾ, ਫਲਾਨਾ ਕਰੀ ਫਿਰਦਾ, ਆਪਣੇ ਪਿੰਡਾਂ 'ਚ ਖਾਸ ਕਰਕੇ ਬਾਈ।
ਅੱਛਾ
ਅਜੇ ਹੋਰ ਏਰੀਏ 'ਚ ਤਾਂ ਵਧੀਆ ਮਾੜਾ ਡੰਗਰਾਂ ਨੂੰ ਚੰਗਾ ਕਹਿੰਦੇ ਨੇ, ਖਾਸ ਕਰ ਆਪਣੇ ਪਿੰਡਾਂ 'ਚ ਬਹੁਤ ਬੇਇੱਜ਼ਤੀ ਕਰਦੇ ਨੇ ਬਾਈ।
ਠੀਕ ਆ, ਹਾਂ ਹਾਂ, ਅੱਛਾ ਬਾਈ, ਠੀਕ ਆ ਬਾਈ।
ਆਪਾਂ ਨੂੰ ਕਹਿੰਦਾ ਗੋਹੀ ਦੱਸਦੇ।
ਤੇ ਬਾਈ ਉਹਨਾਂ ਦੇ ਮੂੰਹ ਬੰਦ ਹੋ ਗਏ ਫਿਰ ਅੱਜ?
ਹੁਣ ਉਹਨਾਂ ਦੇ ਮੂੰਹ ਬੰਦ ਹੋ ਗਏ ਬਾਈ, ਜਿਹਦੇ ਤੀਜਾ ਮੇਲਾ ਜਿੱਤ ਗਏ ਅੱਧੇ ਕੁ ਤਾਂ ਉਦੀ ਹੋ ਗਏ, ਅੱਜ ਜਮੀ ਹੋ ਜਾਣਗੇ ਬਾਈ, ਅੱਜ ਜਮੀ ਹੋ ਜਾਣਗੇ।
ਹਾਂ ਅੱਛਾ ਬਾਈ, ਅੱਜ ਕਾਫੀ ਹੋ ਜਾਣਗੇ ਹੈਂ। ਲਓ ਬਈ, ਕਹਿੰਦੇ ਬਾਈ ਕਹਿੰਦਾ ਵੀ ਕਾਫੀ ਅੱਜ ਹੋਰ ਚੁੱਪ ਹੋ ਜਾਣਗੇ, ਕਹਿੰਦੇ ਜਿਹੜੇ ਟੀਚਰਾਂ ਕਰਦੇ ਸੀ। ਤੇ ਲਓ ਬਈ ਆਪਾਂ ਗੱਲਬਾਤ ਅੱਗੇ ਹੋਰ ਬਾਈਆਂ ਦੇ ਨਾਲ ਕਰਦੇ ਆਂਗੇ। ਤੇ ਲਓ ਬਾਈ ਇਹ ਆ ਗਿਆ ਬਾਈ ਉਹ ਝੋਟੇ ਦਾ ਭਾਈ, ਆਪਾਂ ਉਹਦੇ ਭਾਈ ਦੇ ਨਾਲ ਗੱਲਬਾਤ ਕਰਦੇ ਆਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ। ਹੋਰ?
ਤੇ ਪਹਿਲਾਂ ਤਾਂ ਬਾਈ ਮੁਬਾਰਕਾਂ ਤੁਹਾਨੂੰ।
ਹਾਂ ਜੀ ਹਾਂ, ਸਭ ਨੂੰ ਵਧਾਈ, ਬਹੁਤ ਵਧੀਆ।
ਤੇ ਬਾਈ ਕਿਹੜੇ ਨੰਬਰ ਤੇ ਆਇਆ?
ਇਹ 8ਵੇਂ ਤੇ ਆਏ ਜੀ ਉਰੇ।
8ਵੇਂ ਨੰਬਰ। ਲੈ ਬਾਈ ਇੱਧਰ ਨੂੰ ਕਰ ਲੈ, ਇੱਧਰੋਂ ਮਗਰੋਂ ਲਾਈਟਾਂ ਜਿਹੀਆਂ ਪਈ ਜਾਂਦੀਆਂ ਨੇ, ਬਸ ਇੱਥੇ ਹੀ ਕਰ ਲਓ ਬਾਈ। ਲਓ ਬਾਈ ਝੋਟਾ ਦੇਖੋ ਯਾਰ ਕਿੱਡਾ ਹੈਗਾ। ਲਓ ਬਾਈ ਬਸ ਬਾਈ ਇੱਥੇ ਹੀ ਖੜਾ ਲੱਗੇ ਨਾ। ਹਾਂ ਹਾਂ ਬਸ ਓਕੇ ਆ ਜਮਾ ਉਰੇ।
ਬਸ
ਤੇ ਕਿੰਨਵੇਂ ਨੰਬਰ ਦੱਸਿਆ ਤੀ ਬਾਈ?
ਇਹ 8ਵੇਂ ਤੇ ਜੀ।
8ਵੇਂ ਨੰਬਰ ਤੇ ਆਇਆ ਬਾਈ। ਤੇ ਦੇਖ ਸਕਦੇ ਹੋ ਬਾਈ ਇਹ ਖਲੀ ਦਾ ਹੀ ਬੱਚਾ ਬਾਈ ਇਹ।
ਹਾਂ ਜੀ, ਖਰੀ ਦਾ ਬੱਚਾ ਜੀ ਇਹ।
ਤੇ ਬਾਈ ਮਾਂ ਇਹਦੀ ਕਿੰਨੇ ਦੁੱਧ ਤੇ ਚੱਲਦੀ ਆ?
22 ਲੀਟਰ 400 ਗ੍ਰਾਮ ਜੀ।
22 ਲੀਟਰ 400 ਗ੍ਰਾਮ। ਬਾਈ ਕਿਵੇਂ ਉਹ ਮੇਲੇ ਤੇ ਕੱਢਿਆ ਹੋਇਆ ਕਿ ਬਾਈ ਲਾਈਵ ਚਵਾਈ ਆ ਕੋਈ?
ਹਾਂ ਜੀ। ਨਹੀਂ, ਉਹ ਚਵਾਇਆ ਜੀ ਆਪਣੇ ਘਰੇ।
ਲਾਈਵ ਚਵਾਈ ਕਰਾਈ ਹੋਈ ਹੈ।
ਹਾਂ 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 ਜੀ।
ਕਿਹੜੇ ਚੈਨਲ ਤੇ ਬਾਈ?
ਉਹ ਆਏ ਨਹੀਂ ਮੇਰੇ ਯਾਦ ਜਿਵੇਂ ਕਿਹੜੀ ਦੇ ਯਾਰ।
ਅੱਛਾ ਬਾਈ ਉਹ ਲਾਈਵ ਚਵਾਈ ਹੈਗੀ ਹੈ ਤੁਹਾਡੇ ਲਵੇ।
ਹਾਂ,
ਠੀਕ ਆ ਬਾਈ। ਤੇ ਬਾਈ ਉਮਰ ਕਿੰਨੀ ਹੋ ਗਈ ਝੋਟੇ ਦੀ?
ਇਹ 6.25 ਸਾਲ ਦਾ ਹੋ ਗਿਆ ਜੀ।
6.25 ਸਾਲਾਂ ਦਾ। ਤੇ ਬਾਈ ਬੱਚੇ ਬੁੱਚੇ ਫਿਰ ਤਾਂ ਦੁੱਧ ਤੇ ਆ ਗਏ ਹੋਣੇ।
ਨਹੀਂ, ਇਹ 4.5 ਸਾਲ ਤੋਂ 4 ਸਾਲਾਂ ਤੋਂ ਬਾਅਦ ਛੱਡਿਆ ਆਪਾਂ ਨੇ ਇਹ, ਛੱਡਿਆ ਨਹੀਂ ਜੀ।
ਅੱਛਾ ਪਹਿਲਾਂ 4 ਸਾਲ ਛੱਡੇ ਹੀ ਨਹੀਂ। ਠੀਕ ਆ ਬਾਈ, ਠੀਕ ਆ। ਤੇ ਬਾਈ ਹਲੇ ਆਉਣ ਵਾਲੇ ਹੋਣਗੇ ਬੱਚੇ ਦੁੱਧ ਦੇ।
ਹਾਂ ਜੀ ਹਾਂ, ਇਹ 5.25 ਸਾਲ ਦਾ ਧਨੌਲੇ ਜਿੱਤਿਆ ਜਦੋਂ ਪਿਛਲੀ ਵਾਰੀ ਚੈਂਪੀਅਨ ਰਿਹਾ।
ਅੱਛਾ ਬਾਈ
ਹਾਂ, ਉਦੋਂ 5.25 ਸਾਲ ਦਾ ਸੀ ਇਹ।
ਠੀਕ ਆ ਬਾਈ, ਚੰਤਰਾਉਲੇ ਤੋਂ ਚੈਂਪੀਅਨ ਆ ਬਾਈ ਇਹ।
ਹਾਂ ਜੀ ਹਾਂ, ਧਨੌਲੇ ਦਾ ਜੀ।
ਠੀਕ ਆ ਬਾਈ ਜੀ। ਤੇ ਬਾਈ ਫਿਰ ਪਿੰਡ ਕਿਹੜਾ ਆਪਣਾ?
ਪਿੰਡ ਚੀਮਾ ਜੀ, ਜ਼ਿਲ੍ਹਾ ਸੰਗਰੂਰ।
ਚੀਮੇ ਤੋਂ ਹੀ ਆ ਤੁਸੀਂ ਵੀ?
ਹਾਂ ਜੀ
ਠੀਕ ਆ, ਠੀਕ ਆ ਬਾਈ। ਤੇ ਬਾਈ ਹੋਰੀ ਮੇਰੇ ਏਰੀਏ ਦੀ ਨੇ ਫਿਰ ਤਾਂ। ਤੇ ਇੱਕ ਤੁਹਾਡੇ ਪਿੰਡੋਂ ਦਰਸ਼ਨ ਲੈ ਕੇ ਆਇਆ ਹਨਾ ਬਾਈ?
ਹਾਂ ਜੀ ਹਾਂ।
ਤੇ ਲਓ ਬਾਈ, ਤੇ ਬਾਈ ਹੋਰਾਂ ਦੀ ਤਾਂ ਫਿਰ ਆਪਾਂ ਘਰੇ ਜਾ ਕੇ ਵੀ ਕਰਕੇ ਆਵਾਂਗੇ ਵੀਡੀਓ। ਤੇ ਕਿਉਂਕਿ ਆਪਣਾ ਤੋਂ ਬਾਈ 2-4 ਕਿਲੋਮੀਟਰ ਹੀ ਆ ਬਾਈ ਹੋਰਾਂ ਦਾ ਪਿੰਡ।
ਉਹ ਬਸ ਚੱਲਦੇ ਆਪਾਂ, ਚੱਲਦੇ
ਤੇ ਠੀਕ ਆ ਬਾਈ, ਆਪਾਂ ਤੁਹਾਨੂੰ ਹੋਰ ਦਿਖਾਉਣੇ ਆਗੇ ਝੋਟੇ।
ਠੀਕ ਆ।